ਪੰਜਾਬ ਫੀਡ ਐਸੋਸੀਏਸ਼ਨ ਪੁਰਾਣੀ ਸਬਜ਼ੀ ਮੰਡੀ ਹਾਲਗੇਟ ਵਿਖੇ ਦੇ ਸਮੂਹ ਦੁਕਾਨਦਾਰਾਂ ਵੱਲੋਂ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਉਹਨਾਂ ਮੰਗ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਜੋ ਕਾਨੂੰਨ ਬਣਾਇਆ ਗਿਆ ਹੈ ਕਿ ਜੇਕਰ ਕਿਸਾਨ ਵੱਲੋਂ ਬੀਜਿਆ ਗਿਆ ਬੀਜ ਖਰਾਬ ਹੁੰਦਾ ਹੈ ਤਾਂ ਦੁਕਾਨਦਾਰ ਉੱਪਰ ਕਾਰਵਾਈ ਹੋਵੇਗੀ, ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ। ਦੁਕਾਨਦਾਰਾਂ ਨੇ ਆਖਿਆ ਕਿ ਇਹ ਕਾਰਵਾਈ ਜੋ ਬੀਜ ਬਣਾਉਂਦੇ ਹਨ ਉਹਨਾਂ ਤੇ ਹੋਣੀ ਚਾਹੀਦੀ ਹੈ, ਕਿਉਂਕਿ ਬੀਜ ਪੈਕੇਟ ਵਿੱਚ ਪੈਕ ਹੋ ਕੇ ਆਉਂਦੇ ਹਨ। ਇਸ ਮੌਕੇ ਭਾਜਪਾ ਦੇ ਸੀਨੀਅਰ ਜ਼ਿਲ੍ਹਾ ਮੀਤ ਪ੍ਰਧਾਨ ਸਰਬਜੀਤ ਸਿੰਘ ਸ਼ੈਂਟੀ, ਰਕੇਸ਼ ਮਦਾਨ, ਜਸਬੀਰ ਸਿੰਘ, ਭਾਰਤੀ ਜਨਤਾ ਪਾਰਟੀ ਸਵੱਛ ਭਾਰਤ ਅਭਿਆਨ ਦੇ ਕੋ ਕਨਵੀਨਰ ਪੰਜਾਬ ਤਰੁਣ ਅਰੋੜਾ, ਹਰਵੰਤ ਸਿੰਘ, ਅਭਿਸ਼ੇਕ ਮਹਾਜਨ ਸਮੇਤ ਵੱਡੀ ਗਿਣਤੀ ਵਿੱਚ ਸਮੂਹ ਦੁਕਾਨਦਾਰ ਮੌਜੂਦ ਸਨ।
ਐਸਾ ਕਿ ਪੰਜਾਬ ਸੀਡ ਡੀਲਰਸ ਐਸੋਸੀਏਸ਼ਨ ਵੱਲੋਂ ਜਿਹੜੀ ਗੱਲਬਾਤ ਮੈਨੂੰ ਦੱਸੀ ਗਈ ਔਰ ਇਸ ਗਿਆਪਨ 'ਚ ਵੀ ਦੱਸਿਆ ਉਹਨਾਂ ਨੇ, ਮੇਰੇ ਨਾਲ ਪਹਿਲੇ ਵੀ ਸ਼ੈਂਟੀ ਜੀ ਨੇ ਚਰਚਾ ਕੀਤੀ ਸੀ, ਸਰਬਜੀਤ ਸਿੰਘ ਸ਼ੈਂਟੀ ਜੀ ਨੇ। ਜਦੋਂ ਗਲਤ ਬੀਜ ਦਾ ਪੈਕਿੰਗ ਕੋਈ ਕੰਪਨੀ ਕਰ ਰਹੀ ਹੈ ਤੇ ਰਿਟੇਲਰ ਵਿਚਾਰਾ ਜਿਹੜਾ ਕਿਲੋ ਕਿਲੋ ਉਹਨੂੰ ਵੇਚ ਰਿਹਾ ਹੈ, ਉਹ ਇਸੇ ਕਿਸ ਤਰ੍ਹਾਂ ਜ਼ਿੰਮੇਵਾਰ ਹੋ ਸਕਦਾ? ਮੈਂ ਪੰਜਾਬ ਸਰਕਾਰ ਦੇ ਅਫਸਰਾਂ ਨਾਲ ਵੀ ਔਰ ਗਵਰਨਰ ਸਾਹਿਬ ਨੂੰ ਵੀ ਇਹਨਾਂ ਦੀ ਜਿਹੜੀ ਅਪੀਲ ਹੈ ਉਹ ਭੇਜਾਂਗਾ ਕਿ ਨਿਸ਼ਚਿਤ ਰੂਪ ਸੇ ਨਕਲੀ ਨਿਸ਼ਚਿਤ ਰੂਪ 'ਚ ਨਕਲੀ ਬੀਜ ਵੇਚਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਲੇਕਿਨ ਜਿਹਨੇ ਮੈਨੂਫੈਕਚਰ ਕੀਤਾ, ਜਿਹਨੇ ਮੈਨੂਫੈਕਚਰ ਨਹੀਂ ਕੀਤਾ, ਜਿਹੜਾ ਟਰੇਡਰ ਹੈ, ਉਹਨੂੰ ਪਤਾ ਹੀ ਨਹੀਂ ਲਿਫਾਫੇ 'ਚ ਕੀ ਪਾਇਆ ਹੈ। ਕੰਪਨੀ ਦੇ ਬ੍ਰਾਂਡ ਤੇ ਮਾਲ ਵਿਕਦਾ ਹੈ, ਜਿਹਨੇ ਬ੍ਰਾਂਡ ਦਿੱਤਾ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਲੇਕਿਨ ਨਜਾਇਜ਼ ਛੋਟੇ ਦੁਕਾਨਦਾਰ ਜਿਹਨੇ ਦਸ ਕਿਲੋ, ਵੀਹ ਕਿਲੋ ਮਾਲ ਵੇਚਣਾ, ਅਸੀਂ ਉਹਦੇ ਤੇ ਕਾਰਵਾਈ ਕਰਕੇ ਅਸਲ 'ਚ ਇਹਨੂੰ ਡਿਲੂਟ ਕਰਨਾ ਚਾਹੁੰਦੇ ਹਾਂ ਔਰ ਵੱਡੀਆਂ ਮੱਛੀਆਂ ਨੂੰ ਬਚਾ ਕੇ ਛੋਟੇ ਲੋਕਾਂ ਨੂੰ ਡਰਾ ਰਹੇ ਹਾਂ। ਐਸਾ ਕਿ ਪੰਜਾਬ ਦੇ ਅੰਦਰ ਦਾਣਾ ਦਾਣਾ ਫਸਲ ਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਚੁੱਕਿਆ ਔਰ ਚੌਂਤੀ ਹਜ਼ਾਰ ਕਰੋੜ ਰੁਪਈਆ ਕਿਸਾਨਾਂ ਦੇ ਅਕਾਊਂਟ 'ਚ ਸਿੱਧਾ ਭੇਜਿਆ। ਅਠਤਾਲੀ ਘੰਟੇ 'ਚ ਪੇਮੈਂਟ ਹੋਈ ਹੈ ਔਰ ਨੜਿੰਨਵੇਂ ਪਰਸੈਂਟ ਜਿਹੜੀ ਫਸਲ ਆਈ ਸੀ ਔਰ ਪ੍ਰੋਕਿਉਰਮੈਂਟ ਹੋ ਗਈ। It is a big achievement. ਔਰ ਇਸ ਵੇਲੇ ਜਦੋਂ ਕਿ ਆਪਦਾ ਦਾ ਸਮੇਂ, ਪੰਜਾਬ ਦੇ ਅੰਦਰ ਤਰਾਸਦੀ ਆਈ ਹੋਈ, ਉਸ ਵਕਤ ਪ੍ਰਧਾਨ ਮੰਤਰੀ ਮੋਦੀ ਜੀ ਦਾ ਐਡਾ ਵੱਡਾ ਸਰਾਹਨੀय ਪ੍ਰਯਾਸ। ਇਸ ਵੇਲੇ ਸਭ ਨਾਲੋਂ ਜ਼ਿਆਦਾ ਲੋੜ ਸੀ ਕਿਸਾਨ ਨੂੰ ਪੈਸੇ ਦੀ ਔਰ ਚੌਂਤੀ ਹਜ਼ਾਰ ਕਰੋੜ ਰੁਪਏ ਦੀ ਅਦਾਇਗੀ ਕਰਕੇ ਪ੍ਰਧਾਨ ਮੰਤਰੀ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ।
ਪੰਜਾਬ ਸੀਡਸ ਪੈਸਟੀਸਾਈਡ ਫਰਟੀਲਾਈਜ਼ਰ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਇੱਕ ਤਰੁਣ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਵਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਜਿਹੜਾ ਕਾਨੂੰਨ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ ਹੈ ਵੀ ਜਿਹੜਾ ਬੀਜ ਵਿਕਰੇਤਾ ਹੈ, ਜਿਹੜਾ ਬੀਜ ਵੇਚਦਾ, ਜਿਵੇਂ ਸਾਡੀ ਮਾਰਕੀਟ ਦੇ ਵਿੱਚ ਬੀਜ ਵਿਕਦੇ ਨੇ, ਉਹ ਬੀਜ ਅਸੀਂ ਪੈਕਿੰਗ ਮੰਗਾਉਂਦੇ ਹਾਂ, ਮੈਨੂਫੈਕਚਰਰ ਕੋਈ ਹੋਰ ਹੈ, ਪ੍ਰੋਡਿਊਸਰ ਕੋਈ ਹੋਰ ਹੈ, ਪਰ ਜਿਹੜਾ ਕਾਨੂੰਨ ਬਣਿਆ ਵਾ ਉਹ ਬਣਿਆ ਵੀ ਸਾਡੇ ਦੁਕਾਨਦਾਰਾਂ ਨੂੰ ਵੀ ਸਜ਼ਾ ਦਿੱਤੀ ਜਾਏਗੀ। ਮੰਨ ਲਓ ਜੇ ਕੋਈ ਬੀਜ ਕਿਸੇ ਦਾ, ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਕਿਸੇ ਕਿਸਾਨ ਦਾ ਬੀਜ ਮਾੜਾ ਨਾ ਨਿਕਲੇ, ਕਿਉਂਕਿ ਬੀਜ ਬੀਜਣ ਦੇ ਵਿੱਚ ਬਹੁਤ ਪੈਸੇ ਲੱਗਦੇ ਨੇ। ਕੋਈ ਬੀਜ ਖਰਾਬ ਨਿਕਲ ਆਉਂਦਾ ਅਤੇ ਉਹਦਾ ਜੁਰਮਾਨਾ ਸਾਨੂੰ ਪਾਉਂਦੇ ਪਏ, ਜੁਰਮਾਨਾ ਨਹੀਂ ਸਿਰਫ ਪਾਉਂਦੇ ਪਏ, ਉਸ ਤੋਂ ਬਾਅਦ ਉਹ ਕਹਿੰਦੇ ਪਏ ਨੇ ਤਿੰਨ ਸਾਲ ਦੀ ਸਜ਼ਾ ਅਤੇ ਤੁਹਾਨੂੰ ਤਿੰਨ ਲੱਖ ਰੁਪਈਆ ਜੁਰਮਾਨਾ ਨਾਲ ਲੱਗੇਗਾ। ਅਸੀਂ ਇਹ ਉਹਨਾਂ ਨੂੰ ਮੰਗ ਪੱਤਰ ਦਿੱਤਾ ਵੀ ਇਹ ਜਿਹੜਾ ਕਾਨੂੰਨ ਹੈ ਇਹ ਉਹਨਾਂ ਵਾਸਤੇ ਬਣਾਓ ਜਿਹੜੇ ਮੈਨੂਫੈਕਚਰਰ ਜਾਂ ਪ੍ਰੋਡਿਊਸਰ ਨੇ। ਅਸੀਂ ਤਾਂ ਇੱਕ ਇੱਕ ਚੀਜ਼ ਪੈਕਿੰਗ ਕਰਕੇ ਵੇਚਦੇ ਹਾਂ, ਸਾਡੇ ਕੋਲ ਖੁੱਲ੍ਹਾ ਬੀਜ ਤਾਂ ਕੋਈ ਵੀ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਟਾਈਮ ਲੈ ਦਿਓ ਗਵਰਨਰ ਸਾਹਿਬ ਕੋਲ ਜਾਂ ਪੰਜਾਬ ਸਰਕਾਰ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਕਾਨੂੰਨ ਹੈ ਇਹਨੂੰ ਰੱਦ ਕੀਤਾ ਜਾਵੇ। ਜੇ ਤੁਸੀਂ ਲਗਾਉਣਾ ਤਾਂ ਮੈਨੂਫੈਕਚਰਰ ਜਾਂ ਪ੍ਰੋਡਿਊਸਰ ਦੇ ਉੱਤੇ ਲਾਓ।